ਚੋਰਾ ਮੇਰੇ ਨਾਲ ਦੇ ਬਰਗਰ ਦੇ ਟੁਕੜੇ ਅਜਾ ਉਹ ਲੈ ਗਿਆ ਇੱਥੇ ਗਿਆ ਤੇ ਮੈਂ ਅਧਰ ਨਾਲ ਹੀ ਕਰੀ ਤੇ ਕਰੀ ਤੇ ਉਹ ਨਹੀਂ ਬਰੌਲ ਸਾਰੇ ਜਿਹੜੇ ਫਟੂਪਿੰਗ ਦਾ ਜਿਹੜਾ ਇਨਸੀਡੈਂਟ ਹੋਇਆ ਉਸ ਬੁਝੂ ਕੀ ਜਾਣਕਾਰੀ ਹੈ ਕਿ ਕਿੰਨੇ ਲੋਕ ਜਿਹੜੇ ਵੈਰੀਫਾਈ ਹੋਏ ਨੇ ਕੀ ਹੈ ਇਸ ਟੈਕੀ ਦੇ ਵਿੱਚ ਪੰਜਾਬ ਸਰਕਾਰ ਤੇ ਸਹਿਮਾ ਜੋ ਡੀਜੀਪੀ ਪੰਜਾਬ ਕੌਰ ਯਾਦੋ ਜੀ ਦੀ ਆ ਦਾਸਤਾ ਮੁਤਾਬਕ ਜਿਹੜਾ ਜ਼ੀਰੋ ਟੋਲਰੈਂਸ ਹੈਗੀ ਹੈ ਜਿਹੜਾ ਕੋਈ ਵੀ ਹਾਰਟ ਕਰ ਕਰ ਨਹੀਂ ਹੋਏਗਾ ਇਸ ਤੇ ਕਾਰਵਾਈ ਕਰਦੇ ਹੋਏ ਸਾਡੇ ਗਵਰਨਰ ਜੀ ਜਿਹੜੀ ਐਸਐਸਪੀ ਜਿਹੜੇ ਹੈਗੇ ਨੇ ਕਪੂਰਥਲਾ ਦੀ ਇਹਨਾਂ ਸਾਡੇ ਕੋਲ ਕੱਲ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡੇ ਨੋਟਰੀਸ ਜਿਹੜੇ ਦੋ ਇੱਕ ਬੰਦੇ ਹੈਗੇ ਨੇ ਅੰਮ੍ਰਿਤਸਰ ਦੇ ਉਹ ਸਾਡੇ ਕਪੂਰਥਲੇ ਤੋਂ ਫਤੂਤਿੰਗੇ ਏਰੀਏ ਦੇ ਵਿੱਚ ਜਿਹੜੇ ਹੈਗੇ ਮੂਵਮੈਂਟ ਹੈਗੀ ਔਰ ਉਹ ਕੋਈ ਵਾਅਦਤ ਕਰਨ ਦੇ ਲੱਗੂ ਇਮੀਡੀਏਟਲੀ ਐਸਐਸਪੀ ਸਾਹਿਬ ਗੌਰਵ ਪੂਰਾ ਜੀ ਨੇ ਜਿਹੜੀਆਂ ਰਹੀਆਂ ਦੋ ਟੀਮਾਂ ਬਣਾਈਆਂ ਜਿਹਦੇ ਵਿੱਚ ਇੱਕ ਟੀਮ ਜਿਹੜੀ ਸੀ ਐਸਪੀ ਡੀ ਸਾਹਿਬ ਦੀ ਸੀਗੀ ਉਹਨਾਂ ਦੇ ਨਾਲ ਸਾਡੇ ਇੰਚਾਰਜ ਸੀਆਈਏ ਜਰਨੈਲ ਸਿੰਘ ਔਰ ਦੂਸਰੀ ਜਿਹੜੀ ਡੀਐਸਪੀ ਸੁਲਤਾਨ ਫਟੋਦੀ ਦੀ ਹਰਕਰਦੇਵ ਜੀ ਨੇ ਖੜਕਾ ਦਿੱਤੀ ਇਹਨਾਂ ਟੀਮਾਂ ਨੇ ਜਦੋਂ ਚੇਸ ਕੀਤਾ ਤਾਂ ਇਹਨਾਂ ਨੇ ਇੱਕ ਆਈ 20 ਜਿਹੜੀ ਸੀਗੀ ਉਹਨੂੰ ਫਿਗਰ ਆਊਟ ਕੀਤਾ ਜਿਹੜਾ ਵਾਈਟ ਰੰਗ ਦਾ ਜਿਹੜਾ ਸੀਗਾ ਆਈ 20 ਜਿਹਦਾ ਨੰਬਰ ਪੀਪ 0649 ਸੀਗਾ ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨਾਂ ਨੇ ਬੜੀ ਤੇਜ਼ੀ ਨਾਲ ਗੱਡੀ ਕਰ ਤੋਂ ਹੋਰ ਕੱਢ ਗਏ ਸੋ ਸਾਡੀਆਂ ਪੁਲਿਸ ਪਾਰਟੀ ਨੇ ਬੜੀ ਮੁਸ਼ਤਦੀ ਨਾਲ ਇਹਨਾਂ ਦਾ ਪਿੱਛਾ ਕੀਤਾ ਔਰ ਜਦੋਂ ਇਹਨਾਂ ਨੂੰ ਪਿੱਛਾ ਕਰ ਰਹੀ ਸੀਗੇ ਤੇ ਫੱਤੂ ਢਿੰਗੇ ਦੇ ਏਰੀਏ ਦੇ ਵਿੱਚ ਜਾ ਕੇ ਇਹਨਾਂ ਨੂੰ ਜਿਹੜਾ ਸਾਡੀ ਪੁਲਿਸ ਪਾਰਟੀ ਤੇ ਫਾਇਰਿੰਗ ਹੈ ਪੁਲਿਸ ਪਾਰਟੀ ਨੇ ਵੀ ਜਵਾਬੀ ਇਹਨਾਂ ਦੇ ਫਾਇਰ ਕੀਤਾ ਔਰ ਲੱਕੀ ਕਿਉਂਕਿ ਸਪੀਡਾਂ ਦੋਨਾਂ ਦੀਆਂ ਜ਼ਿਆਦਾ ਸੀਗੀਆਂ ਗੱਡੀਆਂ ਦੀਆਂ ਇਸ ਕਰਕੇ ਫਾਇਰਿੰਗ ਮੈਸ ਹੋ ਗਈ ਇਸ ਤੋਂ ਬਾਅਦ ਸਾਡੀਆਂ ਜਿਹੜੀਆਂ ਪੁਲਿਸ ਪਾਰਟੀਆਂ ਸੀਗੀਆਂ ਇਹਨਾਂ ਨੇ ਕੀਪੋਰਡ ਦੇ ਏਰੀਆ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਸਾਰੇ ਪਾਸਿਓਂ ਘੇਰ ਕੇ ਜਿਹੜਾ ਬੰਦਿਆਂ ਨੂੰ ਰਾਉਂਡ ਅਪ ਰਾਉਂਡ ਅਪ ਕੀਤਾ ਔਰ ਇਹ ਬੰਦੇ ਆਪਣੀ ਜਾਨ ਬਚਾਉਣ ਦੇ ਲਈ ਜਿਹੜੇ ਸੀਗੇ ਉੱਥੇ ਸਕੂਲ ਸੀਗਾ ਇੱਕ ਸਕੂਲ ਦੀ ਬਿਲਡਿੰਗ ਦੇ ਵਿੱਚ ਚੜ ਗਏ ਔਰ ਸਕੂਲ ਦੀ ਬਿਲਡਿੰਗ ਦੇ ਵਿੱਚੋਂ ਜਦੋਂ ਇਹਨਾਂ ਨੂੰ ਘੇਰਾ ਪੈ ਗਿਆ ਪੁਲਿਸ ਨੂੰ ਇਹਨਾਂ ਨੂੰ ਪਤਾ ਲੱਗ ਗਿਆ ਸਾਰੇ ਪਾਸੇ ਹੁਣ ਭੱਜ ਨਹੀਂ ਸਕਦੇ ਅਸੀਂ ਇਹਨਾਂ ਨੇ ਉੱਤੋਂ ਸ਼ਾਲਾ ਮਾਰੀਆਂ ਔਰ ਪਿੱਛੇ ਜਿਹੜਾ ਸਟੇਡੀਅਮ ਸੀਗਾ ਉਹ ਹਾਰਟ ਸੀਗਾ ਉਹਦਾ ਸਰਫੇਸ ਉੱਤੇ ਕਰਕੇ ਇਹਨਾਂ ਦੇ ਕਾਫੀ ਸੱਟਾ ਸੱਟਾਂ ਲੱਗੀਆਂ ਚੋਏ ਜਿਹੜਿਆ ਦਾ ਹਾਸਲੇ ਤੋ ਇਹਨਾਂ ਦੇ ਕੋਲੋਂ ਜਿਹੜੀ ਅਸੀਂ ਜਦੋਂ ਫਿਰ ਬਾਅਦ ਚ ਪੁਲਸ ਨੇ ਪੁੱਛਗਿੱਛ ਕੀਤੀ ਤੇ ਸਾਨੂੰ ਜਿਹੜੀ ਹੈ 110 ਗ੍ਰਾਮ ਹੈਰੋਇਨ ਔਰ ਇੱਕ ਇਹਨਾਂ ਦੇ ਕੋਲੋਂ ਸਾਨੂੰ 7.6 ਜਦਾ ਹੈਗਾ ਪਿਸਟਲ ਔਰ ਤਿੰਨ ਜ਼ਿੰਦਾ ਕਾਤੂਸ ਔਰ ਇੱਕ i20 ਗੱਡੀ ਜਿਹੜੀ ਹੈ ਰਿਕਵਰ ਹੋਈ ਹੈ ਇਹ ਨਾਮ ਇਹਨਾਂ ਦੇ ਇਹਨਾਂ ਦਾ ਜਿਹੜਾ ਜਗਤਪ੍ਰੀ ਸਿੰਘ ਜੱਗਾ ਹੈਗਾ ਜੀ ਇਹ ਆਪਣੇ ਸਪਤੀ ਮਲਕੋ ਸੁਲਤਾਨਪੁਰ ਦਾ ਅੰਮ੍ਰਿਤਸਰ ਦਾ ਰਹਿਣ ਵਾਲਾ ਕਰਮਵੀਰ ਸਿੰਘ ਜਿਹੜਾ ਹੈਗਾ ਕ੍ਰਿਸ਼ਨਾ ਕਲੋਨੀ ਸੁਲਤਾਨਪੁਰ ਦਾ ਹੈ ਜਿਹੜਾ ਜਕਰੀ ਜੱਗਾ ਇਹਦੇ ਉੱਤੇ 14 ਮੁਕਦਮੇ ਦਰਜ ਹੈਗੇ ਨੇ ਔਰ ਜਿਹੜਾ ਦੂਸਰਾ ਕੰਮੀ ਹੈਗੇ ਇਹਦੇ ਉੱਤੇ ਇੱਕ ਮੁਕਦਮਾ ਦਰਜ ਹੈ। ਆਹਾਂ ਦਾ ਜਿਹੜਾ ਵੈਪਨ ਤੇ ਇਹਨਾਂ ਕੋਲ ਜਿਹੜਾ ਐਨਡੀਪੀਐਸ ਦੀ ਰਿਕਵਰੀ ਹੈ ਕੁਝ ਫਾਈਂਡ ਆਊਟ ਹੋ ਸਕਿਆ ਹੈ ਕਿ ਆਪਣੇ ਲਈ ਸੀ ਦੇਣਾ ਰੇ ਸੀ ਜਾਂ ਵੈਪਨ ਇਹਨਾਂ ਨੇ ਕਿਹੜੇ ਦੇਖੋ ਇਹ ਜਿਹੜੇ ਹਾਰਡ ਕੋਰ ਕਿਦਾਂ ਇਹਦੇ ਆਲਰੇਡੀ ਚਾਹਾਂ 14 ਮੁਕਦਮੇ ਉੱਤੇ ਦਰਜ ਹੈਗੇ ਨੇ ਔਰ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਕੁਝ ਕਰਨ ਜਾ ਰਹੇ ਨੇ ਸਾਡੇ ਏਰੀਆ ਦੇ ਵਿੱਚ ਉਸੇ ਲੀਡ ਦੇ ਉੱਤੇ ਹੀ ਇਹ ਕਾਰਵਾਈ ਕੀਤੀ ਗਈ ਬਾਕੀ ਜਿਹੜੀ ਹੈਗੀ ਪੁੱਛ ਕੇ ਜਿਹੜੀ ਹੈ ਡਿਟੇਲ ਨਾਲ ਚੱਲ ਕੇ ਤੁਹਾਨੂੰ ਹੋਰ ਵੀ ਜੜੇ ਖਰਾਸੇ 3rd ਪਰਸਨ ਕੌਣ ਆ ਜਿਹੜਾ ਤੀਸਰਾ ਬੰਦਾ ਦੇਖੋ ਮੈਂ ਨਾਮ ਨਹੀਂ ਡਿਸਕਲੋਸ ਕਰ ਪਾਵਾਂਗਾ ਉਹ ਆਇਡੈਂਟੀਫਾਈ ਹੋ ਗਿਆ ਕਾਦੀਆਂ ਪਰਸ ਤੋਂ ਤੱਕ ਉਹ ਵੀ ਇਹ ਇਹ ਸਰ ਜਿਹੜਾ ਤੁਸੀਂ ਦੱਸਿਆ ਟੋਟਲ ਆਪਰੇਸ਼ਨ ਕਿੰਨੀ ਦੇਰ ਚੱਲਿਆ ਜਿਹੜੇ ਫਾਇਰ ਐਕਸਚੇਂਜ ਹੋਏ ਨੇ ਔਰ ਔਰ ਅਪਰੋਕਸੀਮੇਟਲੀ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ ਇਨਫੋਰਮੇਸ਼ਨ ਨੂੰ ਟਾਈਮ ਲਾਉਂਦਿਆਂ ਸਾਨੂੰ ਸਾਰਿਆ ਸੈਟਅਪ ਕਰਦੇ ਹੱਦ ਤੱਕ ਘੰਟਾ ਲੱਗਾ ਹੋਵੇਗਾ ਉਸ ਤੋਂ ਬਾਅਦ ਜਿਹੜਾ ਸੀਗਾ 40-45 ਮਿੰਟ ਦਾ ਸਾਰਾ ਮੰਤਰੀ ਡੇਢ ਘੰਟ ਕਾਫੀ ਆਪਰੇਸ਼ਨ ਚੱਲਿਆ ਫਿਰ ਉਹਦੀ ਚੇਸ ਆਊਟ ਹੋਈ ਕਿਉਂਕਿ ਉਹ ਵਹੀਕਲ ਹੋਰ ਸਪੀਡ ਸੀਗੇ ਫਿਰ ਅੱਗੇ ਨਾਕੇ ਲਵਾਏ ਸੋ ਇੱਕ ਤਰੀਕੇ ਬਹੁਤ ਕੋਆਰਡੀਨੇਟ ਕਰਕੇ ਜਿਹੜਾ ਸੀਗਾ ਵੀ ਸਾਡੇ ਏਰੀਆ ਚ ਹੀ ਇੱਕ ਫਾਇਨ ਰਹਿਣ ਬਾਹਰ ਨਾ ਜਾਣ ਔਰ ਇਹ ਫੜੇ ਜਾਣੇ ਬੜੀ ਵਧੀਆ ਜਿਹੜਾ ਸੀ ਆਈਏ ਦਾ ਸultanpur ਲੋਟਰੀ ਜਿਹੜੀ ਹੈਗੇ ਪੁਲਿਸ ਨੇ ਕੋਆਰਡੀਨੇਟ ਇੱਕ ਐਫਰਟ ਕਰਕੇ ਆਪਰੇਸ਼ਨ ਕਰਕੇ ਇਹ ਬੰਦੇ ਨੂੰ ਫੜ ਕੇ ਇਹਨੂੰ ਨਿਊਟਰਲਾਈਜ਼ ਫਾਇਰ ਫਾਇਰ ਜੇ ਨਹੀਂ ਹੋਇਆ ਸਰ ਫਾਈਰ ਤਿੰਨ ਰਾਉਂਡ ਕੀਤੇ ਸੀਗੇ ਜਵਾਬੀ ਪੁਲਿਸ ਨੇ ਫਾਇਰ ਕੀਤੇ ਜੀ ਅਚੇਰੇ ਨਾਲ ਕਿੰਨੇ ਜਾਨੇ ਨੇ ਜਿਹੜੇ ਨਾਲ ਜਿਹੜਾ ਜਸਪੀ ਜੱਸਾ ਹੈਗਾ ਇਹਦੇ ਸੱਟਾਂ ਕਿਉਂਕਿ ਇਹਨੇ ਜਦੋਂ ਪੁਲਸ ਨੂੰ ਘੇਰਾ ਵੇਖ ਕੇ ਉਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਇਹਦੇ ਕਾਫੀ ਜੜੀਆਂ ਸੀਗੀਆਂ ਸੱਟਾਂ ਉਹਨਾਂ ਦਾ ਜਿਹੜਾ ਚਿੰਨੇ ਵੈਪਨ ਸੀ ਉਹਨਾਂ ਦਾ ਉਹਨਾਂ ਕੋਲ ਇੱਕ ਵੈਪਨ ਰਿਕਵਰ ਹੋਇਆ ਤੇ ਇਹ I20 ਤੇ ਜਿਹੜੀ ਇਹ ਇਹ ਵੀ ਫੁਟਕੇ ਨੇ ਉਹਨੂੰ ਨਹੀਂ ਇਹ ਜਿਹੜੀ ਹੈਗੀ ਹੈ ਦੀ ਅਸੀਂ ਡਿਟੇਲਸ ਕਢਵਾ ਰਹੇ ਹੈਗੇ ਆ ਇਨੀਸ਼ੀਅਲ ਸਟੇਜ ਹੈ ਇਹ ਇਨਵੈਸਟੀਗੇਸ਼ਨ ਇਹ ਵੀ ਪਤਾ ਹੈ